ਇਹ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ। ਆਹ ਹਾਲਾਤ ਨੇ। ਇਹ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ।
ਆਹ ਹਾਲਾਤ ਨੇ। ਇਹ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਆ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਆ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਆ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ Rahul Gandhi ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਆ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ ਜੀ। ਆਹ ਹਾਲਾਤ ਨੇ।